ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਜਿਹੜੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਉਹਨਾਂ ਨੂੰ ਵੀਡੀਓ ਦਾ ਹਰ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਅੱਜ ਦੇ ਸਾਡੇ ਐਮਸੀਕਿਊ ਹਨ। ਫਸਟ ਸਾਡਾ ਐਮਸੀਕਿਊ, ਮਿੱਧੇ ਹੋਏ ਫੁੱਲ ਕੀ ਹੈ? ਕਹਾਣੀ ਸੰਗ੍ਰਹਿ ਆ, ਨਾਟਕ ਆ, ਨਾਵਲ ਆ ਜਾਂ ਕਾਵਿ ਸੰਗ੍ਰਹਿ ਹੈ? ਇਹ ਕੀ ਹੈਗਾ? ਕਹਾਣੀ ਸੰਗ੍ਰਹਿ। ਸਹੀ ਜੋੜੇ ਬਣਾਉਣੇ ਹੈਗੇ। ਪੁਸਤਕ ਦਾ ਨਾਂ ਦਿੱਤਾ ਗਿਆ, ਇੱਧਰ ਲੇਖ ਦਾ ਨਾਂ ਦਿੱਤਾ ਗਿਆ। ਜਿਹੜਾ ਸੁਨਹਿਰੀ ਜਿਲਦ ਆ, ਕਿਹਦੀ ਹੈਗੀ? ਨਾਨਕ ਸਿੰਘ ਦੀ ਹੈਗੀ। ਹਿੰਦ ਦੀ ਚਾਦਰ ਡਾਕਟਰ ਹਰਚਰਨ ਸਿੰਘ ਦੀ। ਕੰਬਦੀ ਕਲਾਈ ਕਿਹਦੀ ਹੈਗੀ ਇਹ? ਹਾਂਜੀ, ਕੰਬਦੀ ਕਲਾਈ ਹੈਗੀ ਹੈ ਭਾਈ ਵੀਰ ਸਿੰਘ ਦੀ ਤੇ ਕਸੁੰਭੜਾ ਹੈਗਾ ਪ੍ਰੋਫੈਸਰ ਮੋਹਨ ਸਿੰਘ ਦੀ। ਇਹਦਾ ਏ ਆਪਸ਼ਨ, ਬੀ ਆਪਸ਼ਨ ਆ ਜਾਊਗਾ। ਅੱਗੇ ਸਹੀ ਜੋੜੇ ਮਿਲਾਉਣੇ ਨੇ। ਅੱਗੇ ਵੀ ਧੂਣੀ ਦੀ ਅੱਗ ਇੱਕ ਕੀ ਹੈ? ਨਾਟਕ ਆ। ਖੁੱਲ੍ਹੇ ਲੇਖ ਇੱਕ ਨਿਬੰਧ ਆ। ਕਟੀ ਪਤੰਗ ਇੱਕ ਨਾਵਲ ਆ। ਮਟਕ ਹੁਲਾਰ ਇੱਕ ਕਵਿਤਾ ਗੀ। ਇਹ ਉਹ ਊੜਾ ਆਪਸ਼ਨ ਆ। ਕਾਗਜ਼ ਤੇ ਕੈਨਵਸ ਕਿਸ ਦੀ ਰਚਨਾ ਹੈ? ਭਾਈ ਵੀਰ ਸਿੰਘ ਦੀ, ਸ਼ਿਵ ਕੁਮਾਰ ਬਟਾਲਵੀ ਦੀ, ਧਨੀ ਰਾਮ ਚਾਤ੍ਰਿਕ ਦੀ, ਅੰਮ੍ਰਿਤਾ ਪ੍ਰੀਤਮ ਦੀ। ਤਾਂ ਅੰਮ੍ਰਿਤਾ ਪ੍ਰੀਤਮ ਦੀ। ਸੱਸੀ ਪੁੰਨੂ ਕਿਸ ਦੀ ਰਚਨਾ ਹੈ? ਦੀਵਾਨ ਵੀਰ ਸਿੰਘ, ਪਾਸ਼, ਸੰਤੋਖ ਸਿੰਘ ਧੀਰਜ ਜਾਂ ਕਰਤਾਰ ਸਿੰਘ ਦੁੱਗਲ? ਦੀਵਾਨ ਵੀਰ ਸਿੰਘ। ਪੰਜਾਬੀ ਭਾਸ਼ਾ ਵਿੱਚ ਖੁੱਲ੍ਹੀ ਕਵਿਤਾ ਦਾ ਮੋਢੀ ਕੌਣ ਹੈ? ਪ੍ਰੋਫੈਸਰ ਮੋਹਨ ਸਿੰਘ, ਭਾਈ ਭਾਈ ਵੀਰ ਸਿੰਘ ਜੀ, ਪ੍ਰੋਫੈਸਰ ਪੂਰਨ ਸਿੰਘ ਜੀ ਤੇ ਅੰਮ੍ਰਿਤਾ ਪ੍ਰੀਤਮ। ਤਾਂ ਕੀ ਆਊਗਾ? ਪ੍ਰੋਫੈਸਰ ਪੂਰਨ ਸਿੰਘ। ਰਸੀਦੀ ਟਿਕਟ ਕਿਸ ਲੇਖਕ ਦੀ ਸਵੈ ਜੀਵਨੀ ਹੈ? ਭਾਈ ਵੀਰ ਸਿੰਘ, ਅੰਮ੍ਰਿਤਾ ਪ੍ਰੀਤਮ, ਖੁਸ਼ਵੰਤ ਸਿੰਘ ਤੇ ਅੰਮ੍ਰਿਤਾ ਸ਼ੇਰਗਿੱਲ। ਅੰਮ੍ਰਿਤਾ ਪ੍ਰੀਤਮ ਦੀ। ਪਿੰਜਰ ਕਿਸ ਲੇਖਕ ਦੀ ਰਚਨਾ ਹੈ? ਪ੍ਰੋਫੈਸਰ ਮੋਹਨ ਸਿੰਘ, ਬਾਬਾ ਬਲਵੰਤ, ਗੁਰਬਖਸ਼ ਸਿੰਘ ਪ੍ਰੀਤਲੜੀ, ਅੰਮ੍ਰਿਤਾ ਪ੍ਰੀਤਮ। ਤਾਂ ਅੰਮ੍ਰਿਤਾ ਪ੍ਰੀਤਮ। ਹਵਾ ਵਿੱਚ ਲਿਖੇ ਹਰਫ ਕਿਸ ਦੀ ਰਚਨਾ ਹੈ? ਸ਼ਿਵ ਕੁਮਾਰ ਬਟਾਲਵੀ, ਨਾਨਕ ਸਿੰਘ ਦੀ, ਦੀਵਾਨ ਸਿੰਘ ਕਾਲੇ ਪਾਣੀ, ਸੁਰਜੀਤ ਪਾਤਰ। ਤਾਂ ਸੁਰਜੀਤ ਪਾਤਰ। ਕਟੀ ਪਤੰਗ ਸਾਹਿਤ ਦਾ ਕਿਹੜਾ ਰੂਪ ਹੈ? ਕਹਾਣੀ, ਕਾਵਿ ਸੰਗ੍ਰਹਿ, ਨਾਵਲ ਜਾਂ ਇਕਾਂਗੀ? ਨਾਵਲ। ਅੱਧ ਖਿੜਿਆ ਫੁੱਲ ਦਾ ਲੇਖਕ ਕੌਣ ਹੈ? ਸਰਦਾਰ ਨਾਨਕ ਸਿੰਘ, ਸੋਹਣ ਸਿੰਘ ਸੀਤਲ, ਐਸ ਐਸ ਮੀਸਾ, ਅੰਮ੍ਰਿਤਾ ਪ੍ਰੀਤਮ। ਤਾਂ ਨਾਨਕ ਸਿੰਘ। ਕਟੀ ਪਤੰਗ ਦਾ ਲੇਖਕ ਕੌਣ ਹੈ? ਦੁਬਾਰੋਂ ਆ ਗਿਆ, ਨਾਨਕ ਸਿੰਘ। ਨਹੀਂ, ਉਹਦੇ ਚ ਪੁੱਛਿਆ ਸੀ ਸਾਹਿਤ ਦਾ ਕਿਹੜਾ ਰੂਪ ਆ, ਤਾਂ ਨਾਵਲ ਆ ਕਟੀ ਪਤੰਗ ਦਾ। ਤਾਂ ਲੇਖਕ ਕੌਣ ਹੈਗਾ? ਦੁਬਾਰਾ ਨਹੀਂ ਆਇਆ ਨਾ ਲੇਖਕ, ਇੱਥੇ ਲੇਖਕ ਪੁੱਛਿਆਗਾ। ਲੇਖਕ ਹੈਗਾ ਗਾ ਨਾਨਕ ਸਿੰਘ।
ਧੂਣੀ ਦੀ ਅੱਗ ਕਿਸ ਧੂਣੀ ਦੀ ਅੱਗ ਰਚਨਾ ਕਿਸ ਦੀ ਰਚਨਾ ਹੈ? ਪ੍ਰੋਫੈਸਰ ਪੂਰਨ ਸਿੰਘ ਦੀ, ਕੁਲਵੰਤ ਸਿੰਘ ਵਿਰਕ ਦੀ, ਦਲੀਪ ਕੌਰ ਟਿਵਾਣਾ ਦੀ, ਬਲਵੰਤ ਗਾਰਗੀ ਦੀ। ਤਾਂ ਬਲਵੰਤ ਗਾਰਗੀ ਦੀ। ਜੰਗਨਾਮਾ ਦਾ ਲੇਖਕ ਕੌਣ ਹੈ? ਕਾਦਰ ਯਾਰ, ਸ਼ਾਹ ਮੁਹੰਮਦ ਤੇ ਹਾਸ਼ਮ ਸ਼ਾਹ ਮੁਕਬਲ। ਸ਼ਾਹ ਮੁਹੰਮਦ। ਕਿੱਸਾ ਰਾਜਾ ਰਸਾਲੂ ਕਿਸ ਦੀ ਰਚਨਾ ਹੈ? ਨਜਾਬਤ ਦੀ, ਬੁੱਲੇ ਸ਼ਾਹ ਦੀ, ਫਜ਼ਲ ਸ਼ਾਹ ਦੀ, ਕਾਦਰ ਯਾਰ ਦੀ। ਤਾਂ ਕਾਦਰ ਯਾਰ ਦੀ। ਦਮੋਦਰ ਦੀ ਰਚਨਾ ਹੀਰ ਦਾ ਕਿੱਸਾ ਕਿਹੜੀ ਭਾਸ਼ਾ ਵਿੱਚ ਲਿਖੀ ਗਈ ਹੈਗੀ ਆ? ਇਹ ਲਹਿੰਦੀ ਪੰਜਾਬੀ, ਲਹਿੰਦੀ ਭਾਸ਼ਾ ਦੇ ਵਿੱਚ ਇਹ ਜਿਹੜੀ ਹੈਗੀ ਲਿਖੀ ਗਈ ਹੈਗੀ। ਮਟਕ ਹੁਲਾਰੇ ਦਾ ਲੇਖਕ ਕੌਣ ਹੈ? ਸੁਰਜੀਤ ਪਾਤਰ, ਡਾਕਟਰ ਹਰਭਜਨ ਸਿੰਘ, ਨਰਿੰਦਰ ਸਿੰਘ ਕਪੂਰ, ਕਰਤਾਰ ਸਿੰਘ ਦੁੱਗਲ। ਤਾਂ ਨਰਿੰਦਰ ਸਿੰਘ ਕਪੂਰ। ਸ਼ੀਰੀਂ ਫਰਿਆਦ ਕਿਸ ਦੀ ਰਚਨਾ ਹੈ? ਪੀਲੂ ਦੀ, ਹਾਸ਼ਮ ਦੀ, ਬੁੱਲੇ ਸ਼ਾਹ ਦੀ, ਸ਼ਾਹ ਹੁਸੈਨ ਦੀ। ਤਾਂ ਹਾਸ਼ਮ ਦੀ ਸ਼ੀਰੀਂ ਫਰਿਆਦ। ਨਾਦਰ ਸ਼ਾਹ ਦਾ ਨਾਦਰ ਸ਼ਾਹ ਦੀ ਵਾਰ ਦਾ ਲੇਖਕ ਕੌਣ ਹੈ? ਸ਼ਾਹ ਮੁਹੰਮਦ, ਅਲੀ ਹੈਦਰ, ਸ਼ਾਹ ਹੁਸੈਨ ਜਾਂ ਨਜਾਬਤ? ਇਹ ਕੀ ਹੈ? ਨਜਾਬਤ। ਨਾਦਰ ਸ਼ਾਹ ਦੀ ਵਾਰ ਦਾ ਲੇਖਕ ਨਜਾਬਤ। ਯੁੱਗ ਬਦਲ ਗਿਆ ਨਾਵਲ ਦਾ ਨਾਵਲਕਾਰ ਕੌਣ ਹੈ? ਦਲੀਪ ਕੌਰ ਟਿਵਾਣਾ, ਸੋਹਣ ਸਿੰਘ ਸੀਤਲ, ਅੰਮ੍ਰਿਤਾ ਪ੍ਰੀਤਮ, ਨਾਨਕ ਸਿੰਘ। ਤਾਂ ਇਹਦਾ ਕੀ ਆਨਸਰ ਆਊਗਾ? ਸੋਹਣ ਸਿੰਘ ਸੀਤਲ। ਵਗਦੇ ਪਾਣੀ ਸਾਹਿਤ ਦਾ ਕਿਹੜਾ ਰੂਪ ਹੈ? ਕਹਾਣੀ, ਨਿਬੰਧ, ਨਾਵਲ ਜਾਂ ਕਵਿਤਾ? ਇਹ ਕੀ ਆਊਗਾ? ਕਵਿਤਾ। ਬਰਫ਼ ਦੀ ਅੱਗ ਨਾਵਲ ਦਾ ਨਾਵਲਕਾਰ ਕੌਣ ਹੈ? ਸੰਤ ਸਿੰਘ ਸੇਖੋਂ, ਨਾਨਕ ਸਿੰਘ, ਜਸਵੰਤ ਸਿੰਘ ਕੰਵਲ, ਸੰਤੋਖ ਸਿੰਘ ਧੀਰ। ਤਾਂ ਜਸਵੰਤ ਸਿੰਘ ਕੰਵਲ। ਵਗਦੇ ਪਾਣੀ ਦਾ ਕਵੀ ਕੌਣ ਹੈ? ਦੀਵਾਨ ਸਿੰਘ ਕਾਲੇ ਪਾਣੀ, ਪਾਸ਼, ਧਨੀ ਰਾਮ ਚਾਤ੍ਰਿਕ, ਅੰਮ੍ਰਿਤਾ ਪ੍ਰੀਤਮ। ਤਾਂ ਇਹਦੇ ਵਿੱਚ ਕੀ ਆਊਗਾ? ਦੀਵਾਨ ਸਿੰਘ ਕਾਲੇ ਪਾਣੀ। ਦੀਵਾਨ ਸਿੰਘ ਕਾਲੇ ਪਾਣੀ। ਲਾਜਵੰਤੀ ਨਾਮਕ ਕਵਿਤਾ ਦਾ ਕਵੀ ਕੌਣ ਹੈ? ਭਾਈ ਵੀਰ ਸਿੰਘ, ਸੰਤੋਖ ਸਿੰਘ ਧੀਰ, ਸ਼ਿਵ ਕੁਮਾਰ ਬਟਾਲਵੀ, ਨਾਨਕ ਸਿੰਘ। ਤਾਂ ਇਹਦਾ ਕੀ ਆਨਸਰ ਆਊ? ਸ਼ਿਵ ਕੁਮਾਰ ਬਟਾਲਵੀ। ਸੋਹਣੀ ਮਹੀਵਾਲ ਦਾ ਕਿੱਸਾ ਲਿਖਣ ਵਾਲਾ ਪਹਿਲਾ ਰਚਨਾਕਾਰ ਕੌਣ ਸੀ? ਫਜ਼ਲ ਸ਼ਾਹ, ਪੀਲੂ, ਵਾਰਿਸ ਸ਼ਾਹ ਤੇ ਹਾਸ਼ਮ। ਤਾਂ ਫਜ਼ਲ ਸ਼ਾਹ। ਹੀਰ ਰਾਂਝੇ ਦੀ ਮਜ਼ਾਰ ਕਿੱਥੇ ਸਥਿਤ ਹੈ? ਮੁਲਤਾਨ, ਸਿੰਧ, ਸਿਆਲਕੋਟ, ਝੰਗ। ਤਾਂ ਝੰਗ 'ਚ। ਸੋਹਣੀ ਮਹੀਵਾਲ ਦਾ ਸੰਬੰਧ ਕਿਹੜੇ ਦਰਿਆ ਨਾਲ ਸੀ? ਜੇਹਲਮ, ਚਨਾਬ, ਸਿੰਧ ਜਾਂ ਰਾਵੀ? ਚਨਾਬ ਨਾਲ। ਕੱਚੇ ਘੜੇ ਦੀ ਘਟਨਾ ਕਿਸ ਪ੍ਰੇਮੀ ਜੋੜੇ ਨਾਲ ਸੰਬੰਧਿਤ ਹੈ? ਸੱਸੀ ਪੁੰਨੂ, ਸੋਹਣੀ ਮਹੀਵਾਲ, ਲੈਲਾ ਮਜਨੂੰ ਜਾਂ ਸ਼ੀਰੀਂ ਫਰਿਆਦ? ਤਾਂ ਸੋਹਣੀ ਮਹੀਵਾਲ। ਧੀਦੋ ਕਿਸ ਅਮਰ ਪ੍ਰੇਮੀ ਦਾ ਮੁੱਢਲਾ ਨਾਂ ਸੀ? ਮਜਨੂੰ, ਫਰਿਆਦ, ਰਾਂਝਾ, ਪੁੰਨੂ। ਤਾਂ ਰਾਂਝੇ ਦਾ।
ਮਹੀਵਾਲ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਮੱਝਾਂ ਚਾਰਨ ਵਾਲਾ, ਸ਼ਹਿਜ਼ਾਦਾ, ਭਾਂਡੇ ਬਣਾਉਣ ਵਾਲਾ, ਯੁਵਰਾਜ। ਤਾਂ ਕੀ ਆਊਗਾ? ਮੱਝਾਂ ਚਾਰਨ ਵਾਲਾ। ਪੰਜਾਬੀ ਕਿੱਸਾ ਕਾਵਿ ਦਾ ਮੋਢੀ ਸੀ ਪੀਲੂ, ਅਹਿਮਦ ਗੁੱਜਰ, ਦਮੋਦਰ, ਹਾਫਿਜ਼ ਬਰਖੁਰਦਾਰ। ਤਾਂ ਦਮੋਦਰ। ਪੰਜਾਬੀ ਸਾਹਿਤ ਦੀ ਪਹਿਲੀ ਪ੍ਰਮਾਣਿਕ ਵਾਰਤਕ ਰਚਨਾ ਕਿਹੜੀ ਹੈ? ਪੁਰਾਤਨ ਜਨਮ ਸਾਖੀ, ਹੁਕਮਨਾਮੇ, ਸੁਖਮਨੀ ਸਾਹਿਬ, ਵਾਰਿਸ ਦੀ ਹੀਰ। ਤਾਂ ਪੁਰਾਤਨ ਜਨਮ ਸਾਖੀ। ਸੂਫੀ ਕਾਵਿ ਧਾਰਾ ਦਾ ਮੋਢੀ ਕਵੀ ਕੌਣ ਹੈ? ਗੋਰਖਨਾਥ, ਸੁਲਤਾਨ ਬਾਹੂ, ਬਾਬਾ ਫਰੀਦ ਜਾਂ ਸ਼ਾਹ ਹੁਸੈਨ? ਤਾਂ ਬਾਬਾ ਫਰੀਦ ਜੀ। ਪੰਜਾਬੀ ਭਾਸ਼ਾ ਦਾ ਆਦਿ ਕਾਵਿ ਆਦਿ ਕਵੀ ਕਿਸ ਨੂੰ ਮੰਨਿਆ ਗਿਆ ਹੈ? ਗੁਰੂ ਨਾਨਕ ਦੇਵ ਜੀ ਨੂੰ, ਬਾਬਾ ਫਰੀਦ ਜੀ ਨੂੰ, ਗੋ ਦਮੋਦਰ ਨੂੰ ਜਾਂ ਗੋਰਖਨਾਥ ਨੂੰ? ਤਾਂ ਗੋਰਖਨਾਥ ਨੂੰ। ਦਮੋਦਰ ਕਵੀ ਕਿਸ ਮੁਗਲ ਬਾਦਸ਼ਾਹ ਦਾ ਸਮਕਾਲੀ ਸੀ? ਬਾਬਰ ਦਾ, ਹੁਮਾਯੂੰ ਦਾ, ਅਕਬਰ ਦਾ, ਜਹਾਂਗੀਰ ਦਾ। ਅਕਬਰ ਦਾ। ਪੰਜਾਬੀ ਸਾਹਿਤ ਦਾ ਸੁਨਹਿਰੀ ਯੁੱਗ ਕਿਹੜੇ ਕਾਲ ਨੂੰ ਕਿਹਾ ਜਾਂਦਾ ਹੈ? ਮੁਗਲ ਕਾਲ ਨੂੰ, ਸਿੱਖ ਰਾਜ ਕਾਲ, ਆਧੁਨਿਕ ਕਾਲ, ਪੂਰਵ ਨਾਨਕ ਕਾਲ। ਤਾਂ ਮੁਗਲ ਕਾਲ। ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਅੰਮ੍ਰਿਤਾ ਪ੍ਰੀਤਮ ਨੂੰ, ਧਨੀ ਰਾਮ ਚਾਤ੍ਰਿਕ ਨੂੰ, ਪ੍ਰੋਫੈਸਰ ਮੋਹਨ ਸਿੰਘ ਨੂੰ, ਭਾਈ ਵੀਰ ਸਿੰਘ ਨੂੰ। ਤਾਂ ਭਾਈ ਵੀਰ ਸਿੰਘ ਨੂੰ। ਪੰਜਾਬ ਦੀ ਆਵਾਜ਼ ਕਿਸ ਕਵੀ ਨੂੰ ਕਿਹਾ ਜਾਂਦਾ ਹੈ? ਭਾਈ ਵੀਰ ਸਿੰਘ ਨੂੰ, ਅੰਮ੍ਰਿਤਾ ਪ੍ਰੀਤਮ ਨੂੰ, ਪ੍ਰੋਫੈਸਰ ਮੋਹਨ ਸਿੰਘ ਨੂੰ, ਧਨੀ ਰਾਮ ਚਾਤ੍ਰਿਕ ਨੂੰ। ਤਾਂ ਅੰਮ੍ਰਿਤਾ ਪ੍ਰੀਤਮ ਨੂੰ। ਬਿਰਹਾ ਦਾ ਕਵੀ ਕਿਸ ਨੂੰ ਕਿਹਾ ਜਾਂਦਾ ਹੈ? ਐਸ ਐਸ ਮੀਸਾ, ਸ਼ਿਵ ਕੁਮਾਰ ਬਟਾਲਵੀ, ਸੁਰਜੀਤ ਪਾਤਰ ਜਾਂ ਬਾਬਾ ਬਲਵੰਤ? ਤਾਂ ਸ਼ਿਵ ਕੁਮਾਰ ਬਟਾਲਵੀ। ਸਭ ਤੋਂ ਖਤਰਨਾਕ ਕਿਹੜੇ ਕਵੀ ਦੀ ਰਚਨਾ ਹੈ? ਅਵਤਾਰ ਸਿੰਘ ਪਾਸ਼, ਪ੍ਰੀਤਮ ਸਿੰਘ ਸਫੀਰ, ਸੁਰਜੀਤ ਪਾਤਰ, ਬਾਬਾ ਬਲਵੰਤ। ਤਾਂ ਅਵਤਾਰ ਸਿੰਘ ਪਾਸ਼। ਸਿੱਖ ਰਾਜ ਕਾਲ ਦਾ ਸਭ ਤੋਂ ਪ੍ਰਸਿੱਧ ਕਿੱਸਾਕਾਰ ਕੌਣ ਸੀ? ਹਾਸ਼ਮ, ਸ਼ਾਹ ਹੁਸੈਨ, ਸ਼ਾਹ ਮੁਹੰਮਦ ਜਾਂ ਅਹਿਮਦ ਯਾਰ? ਤਾਂ ਹਾਸ਼ਮ। ਪੰਜਾਬੀ ਸਾਹਿਤ ਦਾ ਇਤਿਹਾਸ ਸਭ ਤੋਂ ਪਹਿਲਾਂ ਲਿਖਣ ਦਾ ਮਾਣ ਕਿਸ ਨੂੰ ਹਾਸਲ ਹੋਇਆ? ਗੁਰਮੁਖ ਸਿੰਘ ਮੁਸਾਫਰ, ਪ੍ਰੋਫੈਸਰ ਮੋਹਨ ਸਿੰਘ, ਹੀਰਾ ਸਿੰਘ ਦਰਦ, ਡਾਕਟਰ ਮੋਹਨ ਸਿੰਘ ਦੀਵਾਨਾ। ਤਾਂ ਡਾਕਟਰ ਮੋਹਨ ਸਿੰਘ ਦੀਵਾਨਾ। ਅੰਮ੍ਰਿਤਾ ਪ੍ਰੀਤਮ ਨੂੰ ਕਿਹੜੀ ਰਚਨਾ ਲਈ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਦਿੱਤਾ ਗਿਆ ਸੀਗਾ? ਨਾਗਮਣੀ, ਸੁਨੇਹੜੇ, ਕਾਗਜ਼ ਤੇ ਕੈਨਵਸ, ਅੱਜ ਆਖਾਂ ਵਾਰਿਸ ਸ਼ਾਹ ਨੂੰ। ਤਾਂ ਸੁਨੇਹੜੇ ਲਈ ਦਿੱਤਾ ਗਿਆ ਸੀਗਾ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ। ਹਾਂਜੀ, ਇਹਦੇ ਵਿੱਚ ਜੋੜਾ ਮਿਲਾਉਣਾਗਾ। ਵਾਰਿਸ ਸ਼ਾਹ ਦੀ ਕੀ ਹੈਗੀ? ਹੀਰ ਹੈਗੀ। ਤੇ ਫਜ਼ਲ ਸ਼ਾਹ ਦੀ ਕੀ ਹੈਗੀ? ਸੋਹਣੀ ਮਹੀਵਾਲ ਲਿਖਿਆ ਹੋਇਆ ਹੈਗਾ। ਕਾਦਰ ਯਾਰ ਦਾ ਕੀ ਹੈਗਾ? ਪੂਰਨ ਭਗਤ ਦਾ ਲਿਖਿਆ ਹੋਇਆ ਹੈਗਾ। ਹਾਸ਼ਮ ਦਾ ਕੀ ਹੈਗਾ? ਸੱਸੀ ਪੁੰਨੂ ਲਿਖਿਆ ਹੋਇਆ ਹੈਗਾ। ਆਹ ਆਪਸ਼ਨ ਸਹੀ ਹੈ। ਪੰਜਾਬੀ ਸਾਹਿਤ ਦਾ ਜੋਨ ਕੀਟਸ ਕਿਸ ਕਵੀ ਨੂੰ ਕਿਹਾ ਜਾਂਦਾ ਹੈ? ਪਾਸ਼ ਨੂੰ, ਧਾਨੀ ਧਨੀ ਰਾਮ ਚਾਤ੍ਰਿਕ ਨੂੰ, ਪ੍ਰਭਜੋਤ ਕੌਰ ਨੂੰ ਜਾਂ ਸ਼ਿਵ ਕੁਮਾਰ ਬਟਾਲਵੀ ਨੂੰ? ਸ਼ਿਵ ਕੁਮਾਰ ਬਟਾਲਵੀ ਨੂੰ ਪੰਜਾਬੀ ਸਾਹਿਤ ਦਾ ਜੋਨ ਕੀਟਸ ਕਿਹਾ ਜਾਂਦਾ ਹੈ।
ਜੁਝਾਰਵਾਦੀ ਕਵਿਤਾ ਲਿਖਣ ਵਾਲਾ ਸਭ ਤੋਂ ਪ੍ਰਸਿੱਧ ਕਵੀ ਕਿਹੜਾ ਹੈ? ਕਰਨੈਲ ਕਰਨੈਲ ਬਾਗੀ, ਸੁਰਜੀਤ ਪਾਤਰ, ਅਵਤਾਰ ਸਿੰਘ ਪਾਸ਼ ਜਾਂ ਗੁਰਿੰਦਰ ਸ਼੍ਰੈਣੀ ਸ਼ੈਣੀ? ਅਵਤਾਰ ਸਿੰਘ ਪਾਸ਼। ਭਾਈ ਵੀਰ ਸਿੰਘ ਨੂੰ ਕਿਹੜੀ ਰਚਨਾ ਲਈ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਮਟਕ ਹੁਲਾਰੇ, ਕੰਬਦੀ ਕਲਾਈ, ਰਾਣਾ ਸੂਰਤ ਸਿੰਘ, ਮੇਰੇ ਸਾਈਆਂ ਜੀਓ। ਤਾਂ ਮੇਰੇ ਸਾਈਆਂ ਜੀਓ ਲਈ ਮਿਲਿਆ। ਪ੍ਰੋਫੈਸਰ ਪੂਰਨ ਸਿੰਘ ਕਿਹੜੀ ਭਾਸ਼ਾ ਦੇ ਕਵੀ ਸਨ? ਪੰਜਾਬੀ, ਹਿੰਦੀ, ਅੰਗਰੇਜ਼ੀ, ਉਪਰੋਕਤ ਸਾਰੇ। ਤਾਂ ਉਪਰੋਕਤ ਸਾਰੇ। ਮੁਕਤ ਛੰਦ ਕਵਿਤਾ ਲਿਖਣ ਵਾਲਾ ਪਹਿਲਾ ਕਵੀ ਕੌਣ ਸੀ? ਪ੍ਰੋਫੈਸਰ ਪੂਰਨ ਸਿੰਘ, ਡਾਕਟਰ ਦੀਵਾਨ ਸਿੰਘ ਕਾਲੇਪਾਣੀ, ਫਿਰੋਜ਼ਦੀਨ ਸ਼ਰਫ ਤੇ ਗੁਰਮੁਖ ਸਿੰਘ ਮੁਸਾਫਿਰ। ਤਾਂ ਪ੍ਰੋਫੈਸਰ ਪੂਰਨ ਸਿੰਘ। ਪੰਜਾਬੀ ਭਾਸ਼ਾ ਦੇ ਕਿਹੜੇ ਕਵੀ ਨੂੰ ਪੰਜਾਬ ਦੇ ਮੁੱਖ ਮੰਤਰੀ ਬਣਨ ਦਾ ਮਾਣ ਹਾਸਲ ਹੋਇਆ ਸੀਗਾ? ਗੁਰਮੁਖ ਸਿੰਘ ਮੁਸਾਫਿਰ ਨੂੰ। ਗੀਤਾਂ ਦਾ ਬਾਦਸ਼ਾਹ ਕਿਹੜੇ ਕਵੀ ਨੂੰ ਕਿਹਾ ਜਾਂਦਾ ਹੈ? ਨੰਦ ਲਾਲ ਨੂਰਪੁਰੀ, ਬਾਬਾ ਬਲਵੰਤ, ਸ਼ਿਵ ਕੁਮਾਰ ਬਟਾਲਵੀ, ਸੰਤੋਖ ਸਿੰਘ ਧੀਰ। ਤਾਂ ਨੰਦ ਲਾਲ ਨੂਰਪੁਰੀ। ਕਿੱਸਾ ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ? ਪੰਜਾਬੀ ਤੋਂ, ਅਰਬੀ ਤੋਂ, ਉਰਦੂ ਤੋਂ ਜਾਂ ਹਿੰਦੀ ਤੋਂ? ਤਾਂ ਅਰਬੀ ਤੋਂ। ਪੰਜਾਬੀ ਕਿੱਸਾ ਕਾਵਿ ਦੀ ਕਿਹੜੀ ਸਦੀ ਨੂੰ ਸੁਨਹਿਰੀ ਕਾਲ ਕਿਹਾ ਜਾਂਦਾ ਹੈ? ਸਤਾਰ੍ਹਵੀਂ ਸਦੀ ਨੂੰ, ਅਠਾਰ੍ਹਵੀਂ ਸਦੀ ਨੂੰ, ਸੋਲ੍ਹਵੀਂ ਸਦੀ ਨੂੰ, ਉੱਨੀਵੀਂ ਸਦੀ ਨੂੰ। ਤਾਂ ਅਠਾਰ੍ਹਵੀਂ ਸਦੀ ਨੂੰ। ਪੰਜਾਬੀ ਕਿੱਸਾ ਕਾਵਿ ਧਾਰਾ ਵਿੱਚ ਕਿਹੜਾ ਕਿੱਸਾ ਸਭ ਤੋਂ ਵੱਧ ਲਿਖਿਆ ਗਿਆ? ਮਿਰਜ਼ਾ ਸਾਹਿਬਾਂ, ਸ਼ੀਰੀਂ ਫਰਿਆਦ, ਸੱਸੀ ਪੁੰਨੂ ਤਾਂ ਹੀਰ ਰਾਂਝਾ। ਤਾਂ ਇਹ ਕੀ ਆਊਗਾ? ਹੀਰ ਰਾਂਝਾ। ਕਿੱਸਾ ਸ਼ਬਦ ਦਾ ਸ਼ਾਬਦਿਕ ਅਰਥ ਕੀ ਆ? ਕਵਿਤਾ, ਕਹਾਣੀ, ਇਕਾਂਗੀ, ਨਾਵਲ। ਕਿੱਸਾ ਸ਼ਬਦ ਦਾ ਸ਼ਾਬਦਿਕ ਅਰਥ ਹੈ ਕਹਾਣੀ। ਪੰਜਾਬੀ ਨਾਵਲ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਸੋਹਣ ਸਿੰਘ ਸੀਤਲ, ਨਾਨਕ ਸਿੰਘ, ਅੰਮ੍ਰਿਤਾ ਪ੍ਰੀਤਮ, ਦਲੀਪ ਕੌਰ ਟਿਵਾਣਾ। ਤਾਂ ਕੀ ਆਊਗਾ? ਨਾਨਕ ਸਿੰਘ। ਪੰਜਾਬੀ ਇਕਾਂਗੀ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਈਸ਼ਵਰ ਚੰਦਰ ਨੰਦਾ, ਕਰਤਾਰ ਸਿੰਘ ਦੁੱਗਲ, ਬਲਵੰਤ ਗਾਰਗੀ, ਸੰਤ ਸਿੰਘ ਸੇਖੋਂ। ਤਾਂ ਈਸ਼ਵਰ ਚੰਦਰ ਨੰਦਾ। ਬੇਬੇ ਰਾਮ ਭਜਨੀ ਇਕਾਂਗੀ ਦਾ ਰਚਨਾਕਾਰ ਕੌਣ ਹੈ? ਈਸ਼ਵਰ ਚੰਦਰ ਨੰਦਾ, ਕਰਤਾਰ ਸਿੰਘ ਦੁੱਗਲ, ਬਲਵੰਤ ਗਾਰਗੀ, ਸੰਤ ਸਿੰਘ ਸੇਖੋਂ। ਤਾਂ ਈਸ਼ਵਰ ਚੰਦਰ ਨੰਦਾ। ਸਹੀ ਜੋੜੇ ਮਿਲਾਉਣੇ ਨੇ ਇਹਦੇ ਵਿੱਚ। ਨਾਨਕ ਸਿੰਘ ਦਾ ਮੇਰੀ ਦੁਨੀਆ ਲਿਖਿਆ ਹੋਇਆ ਹੈਗਾ ਤੇ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਮੇਰੀ ਜੀਵਨ ਕਹਾਣੀ, ਅੰਮ੍ਰਿਤਾ ਪ੍ਰੀਤਮ ਦਾ ਰਸੀਦੀ ਟਿਕਟ, ਬਲਵੰਤ ਗਾਰਗੀ ਦੀ ਨੰਗੀ ਧੁੱਪ। ਇਹਦਾ ਆਪਸ਼ਨ ਆ ਜਾਊਗਾ ਅੜਾ। ਪੰਜਾਬੀ ਨਾਟਕ ਦਾ ਪਿਤਾਮਾ ਕੌਣ ਹੈ? ਬਲਵੰਤ ਗਾਰਗੀ, ਈਸ਼ਵਰ ਚੰਦਰ ਨੰਦਾ, ਆਤਮਜੀਤ, ਸੰਤ ਸਿੰਘ ਸੇਖੋਂ। ਤਾਂ ਈਸ਼ਵਰ ਚੰਦਰ ਨੰਦਾ। ਹਾਂਜੀ, ਇਹ ਸਾਡੇ ਜਿਹੜੇ ਕੁਐਸਚਨ ਸੀਗੇ ਇਹ ਕੁਐਸਚਨ ਐਮਸੀਕਿਊ ਕੁਐਸਚਨ ਸੀਗੇ ਤੇ I hope ਤੁਹਾਨੂੰ ਇਹ ਜਿਹੜੀ ਵੀਡੀਓ ਹੈਗੀ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਕਿੱਦਾਂ ਲੱਗੀ ਕਿ ਵੀਡੀਓ, ਤੇ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਵੀਡੀਓ ਦਾ ਹਰ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਤੇ ਇਦਾਂ ਦੇ ਐਮਸੀਕਿਊ ਕੁਐਸਚਨ ਤੁਹਾਨੂੰ ਵੱਧ ਤੋਂ ਵੱਧ ਪ੍ਰੋਵਾਈਡ ਕਰਵਾਵਾਂਗੇ ਤਾਂ ਜੋ ਤੁਹਾਨੂੰ ਕਿਸੇ ਵੀ ਐਗਜ਼ਾਮ ਲਈ ਕੋਈ ਵੀ ਜਿਹੜੀ ਹੈਗੀ ਦਿੱਕਤ ਨਾ ਆਵੇ।